ਜੀ ਹਾਂ, ਛਾਉਣੀ ਬਣਿਆ ਏ ਬੱਸ ਅੱਡਾ। ਦਰਅਸਲ ਪੰਜਾਬ ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ, ਜਿਸ ਦੇ ਨਾਲ ਪੰਜਾਬ ਦਹਿਲ ਉੱਠਿਆ। ਬੱਸ ਅੱਡੇ ਤੇ ਸਵਾਰੀਆਂ ਦੀ ਭੀੜ ਦੇ ਵਿਚਾਲੇ ਅੱਜ ਗੋਲੀ ਚੱਲੀ ਹੈ। ਮੌਕੇ ਤੇ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੋਵੇਗੀ ਤੇ ਜ਼ਮੀਨ ਦੇ ਉੱਪਰ ਪਏ ਹੋਏ ਗੋਲੀਆਂ ਦੇ ਖੋਲ ਵੀ ਨਜ਼ਰ ਆ ਰਹੇ ਨੇ। ਦਿਨ ਦਿਹਾੜੇ ਸ਼ਰੇਆਮ ਗੋਲੀਆਂ ਚੱਲਣ ਦੀ ਇਸ ਘਟਨਾ ਦੇ ਚਲਦਿਆਂ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਗੰਭੀਰ ਸਵਾਲ ਖੜੇ ਹੋ ਗਏ ਨੇ, ਕਿਉਂਕਿ ਅਣਪਛਾਤੇ ਬੰਦਿਆਂ ਦੇ ਵੱਲੋਂ ਦਿਨ ਦਿਹਾੜੇ ਗੋਲੀਆਂ ਇੱਕ ਸ਼ਖਸ ਦੇ ਉੱਪਰ ਦਾਗੀਆਂ ਗਈਆਂ ਨੇ। ਉਧਰ ਚਿੱਟੇ ਦਿਨ ਇਸ ਵੱਡੀ ਵਾਰਦਾਤ ਦੇ ਚਲਦਿਆਂ ACP Gagandeep Singh ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ, ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਲਓ।
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ?
ਫਿਲਹਾਲ ਤਾਂ ਸਾਨੂੰ 6 ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ, ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਜੀ, ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ।
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਅਸੀਂ ਤੁਹਾਨੂੰ ਆਪਣੇ ਆਪ ਬਰੀਫ ਕਰ ਦਾਂਗੇ।
CCTV ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, CCTV ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਇੱਕ ਵਿਅਕਤੀ ਨੂੰ ਲੱਗੀ ਹੈ।
ਹਾਲਤ ਕਿਸ ਤਰ੍ਹਾਂ?
ਤੇ ਸਰ, ਇੱਕ ਦੁਕਾਨਦਾਰ ਨੂੰ ਵੀ ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਹਾਲ ਤਾਂ ਜੀ ਜੇਰ ਇਲਾਜ ਹੈ ਜੀ। ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਗੋਲੀ ਲੱਗੀ ਹੈ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ, ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਦੇ ਗੋਲੀ ਵੱਜੀ ਆ
ਕੋਈ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ?
ਉਧਰ ਫਾਇਰਿੰਗ ਦੀ ਇਸ ਘਟਨਾ ਦੇ ਵਿੱਚ ਬੱਸ ਸਟੈਂਡ ਦੇ ਉੱਪਰ ਇੱਕ ਦੁਕਾਨਦਾਰ ਵੀ ਜ਼ਖਮੀ ਹੋਇਆ ਹੈ, ਜਿਸ ਨੇ ਕਿ ਇਸ ਪੂਰੇ ਘਟਨਾਕ੍ਰਮ ਦੀ ਕਹਾਣੀ ਦੱਸੀ ਹੈ।
ਇੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ ਕੇ ਮੈਂ ਇਸ ਤਰ੍ਹਾਂ ਲੱਗਿਆ, ਮੈਂ ਪਤਾ ਨਹੀਂ ਕਰੰਟ ਨਾ ਕੀ ਪੈ ਗਿਆ। ਮੈਂ ਦੇਖਿਆ, ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਦੱਸਦੀ ਕਿ ਸ਼ਹਿਰ ਵਿੱਚ ਵੱਧ ਰਹੀਆਂ ਫਾਇਰਿੰਗ ਦੀਆਂ ਘਟਨਾਵਾਂ ਦੇ ਚਲਦਿਆਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਮੁਲਜ਼ਮ ਨੂੰ ਪੁਲਿਸ ਕਦੋਂ ਤੱਕ ਗ੍ਰਿਫਤਾਰ ਕਰਦੀ ਹੈ। jagbani ਟੀਵੀ ਦੇ ਲਈ ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।